ਉਹ ਸਾਲੇ ਇਹ ਤਾਂ ਸਾਰੇ ਹੀ ਨਿੱਕੇ ਨਿੱਕੇ ਆ। ਆਹਾ ਹਾ ਹਾ ਹਾ, ਆ ਮਿਲ ਗਿਆ ਇੱਕ। ਉਹ ਚੰਗਾ, ਵੀ ਸਬਜ਼ੀ ਵੀ ਚੰਗੀ ਬਣੂਗੀ। ਆਹਾ ਹਾ ਹਾ, ਇਹ ਸਹੀ ਆ।
ਸ਼ੁਕਰ ਆ, ਸ਼ੁਕਰ ਆ ਮਾਸੜਾ, ਤੂੰ ਖੜਾ ਇੱਥੇ।
ਹਾਂ, ਕਿਵੇਂ ਸ਼ੇਰਾ?
ਬੀੜਾ ਤਾਂ ਲਵਾਈ।
ਉਹਦਾ ਬੇਕੂਫ ਆ ਲੈ ਮਰ, ਤੁਹਾਡੇ ਤੋਂ ਅੱਕ ਕੇ ਮੈਂ ਲਾਉਣਾ ਖੋਜਾ, ਹੁਣ ਯਾਦ ਕਰਾਤਾ। ਪਹਿਲਾਂ ਮੈਂ ਜਮਾ ਨਹੀਂ ਲਾਇਆ ਸੀ ਕਦੇ ਵੀ। ਜਦੋਂ ਤੁਹਾਡੇ ਤੋਂ ਅੱਕਦਾ ਨਾ ਮੈਂ, ਤੁਸੀਂ ਬੀੜਾ ਮੰਗਦੇ ਤੇ ਤੁਸੀਂ ਤੁਹਾਡੇ ਤੋਂ ਅੱਕ ਕੇ ਬੀੜਾ ਲਾਉਣਾ ਨਹੀਂ, ਮੇਰਾ ਰਤਾ ਮਨ ਨਹੀਂ ਕਰਦਾ ਬੀੜਾ ਲਾਉਣ ਨੂੰ।
ਮਾਸੜਾ,
ਆ ਫੜ ਡੰਮ ਦਾ ਮੱਥਾ ਤੇਰਾ, ਲੈ ਅੱਕਿਆ।
ਮਾਸੜਾ ਦੁਕਾਨਾਂ ਹੀ ਬੰਦ ਆ।
ਉਹ ਤੁਹਾਡੇ ਤੋਂ ਅੱਕਿਆ ਲਾਉਣਾ ਮੈਂ, ਜ- ਬੁੱਲ 'ਚ ਰੱਖਦਾ ਅੱਕ ਕੇ, ਉਹ ਮੇਰਾ ਮਨ ਨਹੀਂ ਕਰਦਾ ਬੀੜਾ ਲਾਉਣ ਨੂੰ।
ਚੱਲ ਮਾਸੜਾ, ਲਾ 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 ਲਾ।
ਅੱਕ ਕੇ ਲਾਉਣਾ ਮੈਂ ਅੱਕ ਕੇ ਤੁਹਾਡੇ ਤੋਂ। ਮੈਂ ਤਾਂ ਕੱਦੂ ਲੈਣ ਆਇਆ।
ਮਾਸੜਾ, ਕੱਦੂ ਮੈਂ ਵੀ ਲੈ ਜਾ ਮਾਸੜਾ ਅੱਜ?
ਉਹ ਨਾ ਨਾ ਨਾ, ਇਹ ਤਾਂ ਤੇਰੀ ਮਾਸੀ ਨੇ ਮੰਗਾਇਆ ਸੀ ਵੀ ਅੱਜ ਕੱਦੂ ਲੈ ਕੇ ਆਈ, ਤੂੰ ਕੱਲ ਨੂੰ ਲੈ ਜੀ ਸ਼ੇਰ ਬੱਗਿਆ।
ਮਾਸੜਾ, ਮੈਨੂੰ ਵੀ ਦੇ ਦੇ।
ਚੰਗਾ।
ਚੱਲ ਠੀਕ ਆ ਮਾਸੜਾ।
ਹਾਂ, ਜਾਂ ਕੱਦੀ ਕੱਦੀ ਕੋਲ ਕੋਲ ਲੈ ਆਈ ਜਾ ਕੇ, ਠੀਕ ਆ? ਚੱਲ ਚੰਗਾ, ਤੋੜ ਦੇ ਕੱਦੂ ਭਰਾਵਾ, ਟਾਈਮ ਨਾਲ ਜਾਂਦੇ ਆ ਘਰੇ।